ਤੇ ਜਿਹੜਾ ਜੀ ਇਹ ਕੰਗਣਾ ਰਣੌਤ ਦਾ ਹੋਇਆ, ਜਿਹੜਾ ਇਹ ਵਾਕਿਆ ਹੋਇਆ, ਇਹ ਤੁਸੀਂ ਕੀ ਸਮਝਦੇ ਹੋ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ?
ਤੁਹਾਡਾ ਕੋਈ ਵੀ ਸ਼ਬਦ ਕਿਹਾ ਹੋਇਆ ਜਿਹੜਾ ਹੈ ਉਹ ਸਾਹਮਣੇ ਵਾਲੇ 'ਤੇ ਅਸਰ ਜ਼ਰੂਰ ਕਰਦਾ ਹੈ। ਉਹਦਾ ਪਲੇਟ ਤੋਂ ਨਾਂ ਪੜ੍ਹ ਕੇ ਕੌਰ, ਹਾਂ ਕੌਰ ਤੇ ਉਹਨੂੰ ਅੱਤਵਾਦੀ ਜਾਂ ਖਾਲਿਸਤਾਨੀ ਕੁਛ ਕਿਹਾ ਕਿ ਉਹਨਾਂ ਦਾ ਭਰਾ ਭੈਣ ਕੁਲਵਿੰਦਰ ਕੌਰ ਦਾ, ਉਹ ਕਿਸਾਨ ਮਜ਼ਦੂਰ ਮੋਰਚਾ ਦਾ ਬਕਾਇਦਾ ਮੈਂਬਰ ਹੈ।
ਉਹ ਕੌਰ ਕੌਰ ਪੜ੍ਹ ਲਿਆ ਤੇ ਉਹਨਾਂ ਦੀ ਜਿਹੜੀ ਮਾਤਾ ਹੈ, ਉਹਦੇ ਵੱਲੋਂ ਮਤਲਬ ਕਿ ਜਿਹੜੀ ਉਹ ਬੇਟੀ ਹੈ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਸਾਡੀ ਮਾਤਾ ਸੀ ਉਹ ਉੱਥੇ ਧਰਨਾ ਦੇ ਰਹੇ ਸੀ, ਮਾਤਾ ਵੱਲੋਂ ਧਰਨਾ ਦਿੱਤਾ ਗਿਆ। ਅਤੇ ਜਦੋਂ ਇਹ ਬਿਆਨ ਕੰਗਣਾ ਨੇ ਦਿੱਤਾ ਵੀ ਸੌ ਸੌ ਰੁਪਏ ਮਤਲਬ ਲੈ ਕੇ ਇਹ ਆਈ ਉਰੇ ਆਈਆਂ ਤਾਂ ਮੇਰੀ ਮਾਤਾ ਵਿੱਚ ਸੀ, ਮੈਂ ਉਹਦਾ ਬਦਲਾ ਲਿਆ, ਮੈਨੂੰ ਇਹ ਗੁੱਸਾ
ਤੁਹਾਡੇ ਕਿਸੇ ਵੀ ਐਕਸ਼ਨ ਦਾ ਰਿਐਕਸ਼ਨ ਤਾਂ ਹੋਣਾ ਹੀ ਹੈ। ਉਹ ਗੁੱਸਾ ਸੀ ਉਹਦੇ ਮਨ 'ਚ ਪਹਿਲਾਂ ਵੀ, ਉਹ ਬੋਲ ਰਹੀ ਹੈ ਸ਼ਰੇਆਮ, ਉਹ ਤਾਂ ਸਾਰੇ ਹੀ ਦੇਖਿਆ ਆਪਾਂ ਵੀ, ਸੁਣਿਆ ਪੜ੍ਹਿਆ।
ਤੇ ਉਸਨੇ ਖਾਲਿਸਤਾਨੀ ਕਿਹਾ। ਤੇ ਇਹ ਖਾਲਿਸਤਾਨੀ ਆਪਣੇ ਕਿਸਾਨਾਂ ਨਾਲ ਜਾਂ ਸਿੱਖਾਂ ਨਾਲ ਕਿਉਂ ਅਟੈਕ ਕੀਤਾ ਜਾਂਦਾ?
ਤੇ ਇਹੋ ਜਿਹੇ ਕੁਛ ਸੌੜੀ ਸੋਚ ਵਾਲੇ ਲੋਕ ਹੈ ਜਿਨ੍ਹਾਂ ਨੇ ਸਿਰਫ ਦਿਮਾਗ ਦੇ ਵਿੱਚ ਇਹੋ ਹੀ ਗੱਲ ਰੱਖੀ ਹੋਈ ਹੈ ਕਿ ਅਸੀਂ ਇਹਨਾਂ ਨੂੰ ਥੱਲੇ ਕਿਵੇਂ ਲਾਉਣਾ,
ਹਾਲਾਂਕਿ ਕੁਛ ਜਥੇਬੰਦੀਆਂ ਨੇ ਇਹ ਵੀ ਕਿਹਾ ਕਿ ਅਸੀਂ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਅਸੀਂ ਉਸ ਭੈਣ ਦੇ ਨਾਲ ਖੜ੍ਹੇ ਹਾਂ, ਅਤੇ ਉਹਦੇ ਭਾਈ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਸਾਡੀ ਕੁੜੀ ਨੂੰ ਕੋਈ ਵੀ ਤੱਤੀ ਵਾਹ ਲੱਗਦੀ ਹੈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ।
ਕਿ ਜਿਹੜੀ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਸੋਚ ਹੈ ਨਾ, ਇਹ ਸਮੂਹਿਕ ਸੋਚ ਹੈ। ਇਹ ਕਈ ਵਾਰੀ ਲੱਗਦਾ ਕਿ ਬੀਜੇਪੀ ਦਾ ਏਜੰਡਾ ਹੈ।
ਹਾਲ ਹੀ ਦੇ ਵਿੱਚ ਕੰਗਣਾ ਰਣੌਤ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਕਿਸਾਨ ਦੀ ਧੀ ਨੇ ਉਹਨਾਂ ਦੇ ਥੱਪੜ ਮਾਰਿਆ ਹੈ ਅਤੇ ਕਿਸਾਨਾਂ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਗਿਆ ਹੈ। ਆਮ ਜਥੇਬੰਦੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸਾਨਾਂ ਦੀ ਧੀ ਦਾ ਸਮਰਥਨ ਕੀਤਾ ਗਿਆ ਹੈ ਕਿ ਅਸੀਂ ਕਿਸਾਨਾਂ ਦੀ ਧੀ ਦੇ ਨਾਲ ਹੈ। ਇਸ ਸੰਬੰਧ ਵਿੱਚ ਸਾਡੇ ਨਾਲ ਕਿਸਾਨ ਆਗੂ ਜੁੜੇ ਨੇ, ਉਹ ਆਪਣੀ ਜਾਣ ਪਛਾਣ ਦੱਸਣਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਤੁਸੀਂ ਆਪਣੀ ਜਾਣ ਪਛਾਣ ਦਿਓ।
ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਤੇ ਜਿਹੜਾ ਜੀ ਇਹ ਕੰਗਣਾ ਰਣੌਤ ਦਾ ਹੋਇਆ, ਜਿਹੜਾ ਇਹ ਵਾਕਿਆ ਹੋਇਆ, ਇਹ ਤੁਸੀਂ ਕੀ ਸਮਝਦੇ ਹੋ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ?
ਗੱਲ ਇਹ ਆ ਵੀ ਤੁਹਾਡਾ ਕੋਈ ਵੀ ਸ਼ਬਦ ਕਿਹਾ ਹੋਇਆ ਜਿਹੜਾ ਹੈ ਉਹ ਸਾਹਮਣੇ ਵਾਲੇ 'ਤੇ ਅਸਰ ਜ਼ਰੂਰ ਕਰਦਾ ਹੈ। ਆਪਾਂ ਮਿਲਿਆ ਇੱਕ ਦੂਜੇ ਨੂੰ ਫਤਿਹ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾਈ ਆ, ਅਤੇ ਜੇ ਆਉਂਦੇ ਹੀ ਤੁਸੀਂ ਮੈਨੂੰ ਕੁਛ ਗਲਤ ਬੋਲਦੇ ਤਾਂ ਸੁਭਾਵਿਕ ਹੈ ਮੈਂ ਵੀ ਤੁਹਾਨੂੰ ਗਲਤ ਬੋਲਣਾ ਸੀ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਉੱਥੇ ਜੋ ਹੋਇਆ, ਜੋ ਹੁਣ ਤੱਕ ਨਿਕਲ ਕੇ ਬਾਹਰ ਆਇਆ, ਉਹ ਇਹ ਸੀ ਕਿ ਇਹ ਬੀਬੀ ਕੰਗਣਾ ਰਣੌਤ ਜਿਵੇਂ ਇਹਦੀ ਆਦਤ ਹੈ, ਪਹਿਲਾਂ ਵੀ ਬੋਲਦੀ ਰਹੀ ਹੈ। ਉੱਥੇ ਜਦੋਂ ਚੈਕਿੰਗ ਦੌਰਾਨ ਕੋਈ ਮੋਬਾਇਲ ਬਾਰੇ ਗੱਲਬਾਤ ਚੱਲੀ, ਇਹਨੇ ਆਪਣਾ ਮੋਬਾਇਲ ਉੱਥੇ ਨਹੀਂ ਰੱਖਿਆ, ਸਿਕਿਉਰਿਟੀ ਪਰਸਨ ਨੇ ਇਹਨੂੰ ਕਿਹਾ ਰੱਖਣ ਵਾਸਤੇ।
ਤਾਂ ਉਹਦਾ ਪਲੇਟ ਤੋਂ ਨਾਂ ਪੜ੍ਹ ਕੇ ਕੌਰ, ਹਾਂ ਕੌਰ ਤੇ ਉਹਨੂੰ ਅੱਤਵਾਦੀ ਜਾਂ ਖਾਲਿਸਤਾਨੀ ਕੁਛ ਕਿਹਾ।
ਉਹ ਕੌਰ ਕੌਰ ਪੜ੍ਹ ਲਿਆ, ਕੋਈ ਸੰਬੋਧਨ ਕੀਤਾ ਉਹਨੇ ਗਲਤ।
ਬਿਲਕੁਲ, ਉਹਨੇ ਇੱਕ ਪੂਰੇ ਸਮੂਹ ਨੂੰ ਜਿਹੜਾ ਹੈਗਾ ਉਹ ਬੋਲਿਆ ਅਤੇ ਉਸ ਭੈਣ ਤੋਂ ਇਹ ਨਹੀਂ ਸਹਿਣ ਹੋਇਆ ਅਤੇ ਉਹਦਾ ਰਿਐਕਸ਼ਨ ਜਿਹੜਾ ਉਹ ਸੁਭਾਵਿਕ ਸੀ, ਹੋਣਾ ਹੀ ਸੀ।
ਤੇ ਕਿਸਾਨਾਂ ਵੱਲੋਂ ਕੀ ਐਕਸ਼ਨ ਲਿਆ ਗਿਆ ਇਹਦੇ ਵਿੱਚ? ਮਤਲਬ ਉਹਦੇ ਪਿੱਠ ਦੇ ਉੱਤੇ ਖੜ੍ਹੇ ਨੇ ਜਾਂ ਕਿਵੇਂ ਹੈ? ਕੀ ਤੁਹਾਡੀ ਜਥੇਬੰਦੀ ਕੀ ਵਿਚਾਰ ਨੇ ਉਹਨਾਂ ਦੇ?
ਸਾਡੀ ਜਥੇਬੰਦੀ, ਤੁਸੀਂ ਪ੍ਰਧਾਨ ਜੀ ਦੀ ਵੀ Interview ਕੱਲ੍ਹ ਸੁਣੀ ਹੋਣੀ ਹੈ, ਸਾਡੀ ਜਥੇਬੰਦੀ ਪੂਰੀ ਤਰ੍ਹਾਂ ਉਸ ਭੈਣ ਦੇ, ਉਸ ਪਰਿਵਾਰ ਦੇ ਪਿੱਠ 'ਤੇ ਖੜ੍ਹੀ ਆ। ਜਿਸ ਤਰ੍ਹਾਂ ਦੀ ਵੀ ਪਰਿਵਾਰ ਨੂੰ ਜ਼ਰੂਰਤ ਹੋਏਗੀ ਅਤੇ ਉਸ ਤਰ੍ਹਾਂ ਉਹਦੀ ਜਿਹੜੀ ਹੈਗੀ ਮਦਦ ਕੀਤੀ ਜਾਏਗੀ। ਅਤੇ ਦੂਜੀ ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਭਰਾ ਭੈਣ ਕੁਲਵਿੰਦਰ ਕੌਰ ਦਾ, ਉਹ ਕਿਸਾਨ ਮਜ਼ਦੂਰ ਮੋਰਚਾ ਦਾ ਬਕਾਇਦਾ ਮੈਂਬਰ ਹੈ ਅਤੇ ਸਾਡੇ ਜਿਹੜੇ ਚੱਲ ਰਹੇ ਨੇ ਹੁਣ ਮੋਰਚੇ, ਅਤੇ ਉਹਦੇ ਨਾਲ ਸਾਡਾ ਜਿਹੜਾ ਹੈਗਾ ਇਕੱਠੇ ਹੋ ਕੇ ਅਸੀਂ ਲੜ ਰਹੇ ਹਾਂ ਦੋਵੇਂ ਫੋਰਮਾਂ, ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅਤੇ ਸਾਡਾ ਜਿਹੜਾ ਉਹਨਾਂ ਦੇ ਨਾਲ ਖੜ੍ਹਨਾ ਸੁਭਾਵਿਕ ਹੈ।
ਅਤੇ ਉਹਨਾਂ ਦੀ ਜਿਹੜੀ ਮਾਤਾ ਹੈ, ਉਹਦੇ ਵੱਲੋਂ ਮਤਲਬ ਕਿ ਜਿਹੜੀ ਉਹ ਬੇਟੀ ਹੈ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਸਾਡੀ ਮਾਤਾ ਸੀ ਉਹ ਉੱਥੇ ਧਰਨਾ ਦੇ ਰਹੇ ਸੀ, ਮਾਤਾ ਵੱਲੋਂ ਧਰਨਾ ਦਿੱਤਾ ਗਿਆ। ਅਤੇ ਜਦੋਂ ਇਹ ਬਿਆਨ ਕੰਗਣਾ ਨੇ ਦਿੱਤਾ ਵੀ ਸੌ ਸੌ ਰੁਪਏ ਮਤਲਬ ਲੈ ਕੇ ਇਹ ਆਈ ਉਰੇ ਆਈਆਂ ਤਾਂ ਮੇਰੀ ਮਾਤਾ ਵਿੱਚ ਸੀ, ਮੈਂ ਉਹਦਾ ਬਦਲਾ ਲਿਆ, ਮੈਨੂੰ ਇਹ ਗੁੱਸਾ ਸੀ। ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਪਹਿਲਾਂ ਵੀ ਜਿਵੇਂ ਗੱਲ ਕਰਦਾ ਸੀ ਤੁਹਾਡੇ ਨਾਲ ਵੀ ਤੁਹਾਡੇ ਕਿਸੇ ਵੀ ਐਕਸ਼ਨ ਦਾ ਰਿਐਕਸ਼ਨ ਤਾਂ ਹੋਣਾ ਹੀ ਹੈ।
ਹੂੰ ਉਹ ਗੁੱਸਾ ਸੀ ਉਹਦਾ, ਮਤਲਬ ਰੱਖਿਆ ਹੋਇਆ ਸੀ ਵੀ।
ਉਹ ਗੁੱਸਾ ਸੀ ਉਹਦੇ ਮਨ 'ਚ ਪਹਿਲਾਂ ਵੀ, ਉਹ ਬੋਲ ਰਹੀ ਹੈ ਸ਼ਰੇਆਮ, ਉਹ ਤਾਂ ਸਾਰੇ ਹੀ ਦੇਖਿਆ ਆਪਾਂ ਵੀ, ਸੁਣਿਆ ਪੜ੍ਹਿਆ, ਅਤੇ ਨਾਲੋਂ ਨਾਲ ਉਹਨੇ ਉਹਦਾ ਨਾਂ ਪੜ੍ਹ ਕੇ ਇੱਕ ਹੋਰ
ਹੂੰ ਇੱਕ ਮਤਲਬ ਆਪਾਂ ਇੱਕ ਵਰਗ ਨੂੰ ਟਾਰਗੇਟ ਕੀਤਾ ਸੀ।
ਟਾਰਗੇਟ ਕੀਤਾ ਅਤੇ ਉਹਦੇ ਦਿਮਾਗ 'ਚੋਂ ਦੂਜੀ ਗੱਲ ਵੀ ਆ ਗਈ ਜੋ ਪਹਿਲਾਂ ਹੋਈ ਹੈ, ਅਤੇ ਉਹਨੇ ਉਹਦੇ ਚਪੇੜ ਜੜ
ਹੂੰ ਉਹਨੇ ਖਾਲਿਸਤਾਨੀ ਕਿਹਾ, ਜਿੱਥੇ ਤੱਕ ਆਪਾਂ ਸੁਣਦੇ ਹਾਂ, ਪਤਾ ਲੱਗਦਾ ਆਪਾਂ ਨੂੰ, ਅਤੇ ਉਸਨੇ ਖਾਲਿਸਤਾਨੀ ਕਿਹਾ।
ਸੁਣਿਆ। ਹਾਂਜੀ,
ਅਤੇ ਇਹ ਖਾਲਿਸਤਾਨੀ ਆਪਣੇ ਕਿਸਾਨਾਂ ਨਾਲ ਜਾਂ ਸਿੱਖਾਂ ਨਾਲ ਕਿਉਂ ਅਟੈਕ ਕੀਤਾ ਜਾਂਦਾ? ਤੁਹਾਡੀ ਉਮਰ ਬਹੁਤ ਹੋ ਗਈ, ਤੁਸੀਂ ਬਜ਼ੁਰਗ ਹੋ, ਤੁਸੀਂ ਕੀ ਇਹ ਇਹਦੇ ਬਾਰੇ ਡੈਫੀਨੇਸ਼ਨ ਦਿਓ ਕਿ ਆਪਾਂ ਨੂੰ ਖਾਲਿਸਤਾਨ ਕਿਉਂ ਆਪਣੇ ਨਾਲ ਜੋੜਤਾ? ਕਿਉਂਕਿ ਜਦ ਆਪਾਂ ਚੰਗੇ ਕੰਮ ਕਰਦੇ ਹਾਂ ਉਦੋਂ ਤਾਂ ਕਿਸੇ ਨੂੰ ਦੀਂਹਦੇ ਨਹੀਂ, ਜਦੋਂ ਆਪਾਂ ਕਿਤੇ ਧਰਨੇ ਲਾਉਂਦੇ ਹਾਂ ਆਪਣੇ ਹੱਕਾਂ ਵਾਸਤੇ ਜਾਂ ਆਪਾਂ ਕੋਈ ਮਤਲਬ ਕੋਈ ਕਰਦੇ ਹਾਂ ਆਪਣੀ ਕਾਰਵਾਈ, ਤਾਂ ਆਪਾਂ ਨੂੰ ਖਾਲਿਸਤਾਨੀ। ਇਹ ਬਾਪੂ ਜੀ ਕੁਛ ਡੈਫੀਨੇਸ਼ਨ ਦਿਓ ਸਾਨੂੰ।
ਇਹ ਜਿਹੜੀ ਆਪਣੀ ਕੌਮ ਹੈਗੀ ਹੈ, ਅਸੀਂ ਜਦੋਂ ਕਿਸੇ ਦੀ ਮਦਦ ਕਰਨੀ ਹੁੰਦੀ ਹੈ, ਇਹ ਸਾਡਾ ਡੀ ਐਨ ਏ ਆ, ਸਾਡਾ ਸੁਭਾਅ ਹੈ, ਸਾਨੂੰ ਗੁਰੂ ਸਾਹਿਬ ਵੱਲੋਂ ਮਿਲੀ ਹੋਈ ਸਿੱਖਿਆ।
ਹੂੰ
ਉਦੋਂ ਅਸੀਂ ਇਹ ਨਹੀਂ ਦੇਖਦੇ ਵੀ ਇਹ ਸਾਡੇ ਧਰਮ ਦਾ, ਸਾਡੀ ਕੌਮ ਦਾ, ਸਾਡੀ ਜਾਤ ਦਾ ਜਾਂ ਕੋਈ ਵੀ ਆ। ਅਸੀਂ ਇਨਸਾਨੀਅਤ ਦੇ ਤੌਰ 'ਤੇ ਉਹਦੀ ਮਦਦ ਕਰਦੇ ਹਾਂ, ਹਮੇਸ਼ਾ ਖੜ੍ਹਦੇ ਹਾਂ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਖੜ੍ਹਦੇ ਰਹਾਂਗੇ ਵੀ। ਪਰ ਜਿਹੜੇ ਇਹੋ ਜਿਹੇ ਕੁਛ ਸੌੜੀ ਸੋਚ ਵਾਲੇ ਲੋਕ ਹੈ, ਜਿਨ੍ਹਾਂ ਨੇ ਸਿਰਫ ਦਿਮਾਗ ਦੇ ਵਿੱਚ ਇਹੋ ਹੀ ਗੱਲ ਰੱਖੀ ਹੋਈ ਹੈ ਕਿ ਅਸੀਂ ਇਹਨਾਂ ਨੂੰ ਥੱਲੇ ਕਿਵੇਂ ਲਾਉਣਾ,
ਸਿੱਖਾਂ ਨੂੰ ਹਮੇਸ਼ਾ ਨੀਵੇਂ ਕਿਵੇਂ ਕਰਨਾ,
ਹਮੇਸ਼ਾ ਨੀਵੇਂ ਕਿਵੇਂ ਕਰਨਾ ਅਤੇ ਪੂਰੀ ਦੁਨੀਆ ਦੇ ਵਿੱਚ ਬਦਨਾਮ ਕਿਵੇਂ ਕਰਨਾ, ਅਤੇ ਉਹ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਆ। ਦੂਜੇ ਪਾਸੇ ਜਦੋਂ ਭਾਵੇਂ ਕੋਈ ਕੁਦਰਤੀ ਆਫਤ ਆਵੇ ਅਤੇ ਜਾਂ ਬਾਰਡਰਾਂ 'ਤੇ ਲੋੜ ਪੈਂਦੀ ਹੈ ਦੇਸ਼ ਦੀ ਰੱਖਿਆ ਵਾਸਤੇ, ਤਾਂ ਕਦੇ ਵੀ ਜਿਹੜੀ ਸਾਡੀ ਕੌਮ ਹੈ ਉਹ ਪਿੱਛੇ ਨਹੀਂ ਹਟੀ।
ਉਹੀ
ਕਾਰਗਿਲ ਵੇਲੇ ਵੀ ਤੁਸੀਂ ਦੇਖਿਆ ਹੀ ਆ, ਅਤੇ ਉਹ ਤੋਂ ਪਹਿਲਾਂ ਵੀ ਜਦੋਂ ਜਦੋਂ ਲੋੜ ਪਈ ਅਤੇ ਫਿਰ ਵੀ ਜਦੋਂ ਦੇਸ਼ ਨੂੰ ਕੌਮ ਨੂੰ ਲੋੜ ਪੈਂਦੀ ਹੈਗੀ ਤਾਂ ਕੌਮ ਕਦੇ ਪਿੱਛੇ ਨਹੀਂ ਹਟਦੀ।
ਜਿਹੜੇ ਸਿੱਖ ਚਿਹਰੇ ਨੇ ਜੀ, ਉਹ ਬਾਰਡਰਾਂ 'ਤੇ ਵੀ ਮੂਹਰੇ ਹੁੰਦੇ ਨੇ। ਹੁਣ ਆਪਣਾ ਪ੍ਰੋਟੈਸਟ ਚੱਲ ਰਿਹਾ, ਉੱਥੇ ਵੀ ਆਪਾਂ ਮੂਹਰੇ ਹਾਂ। ਜਦੋਂ ਕਿਸੇ ਨੇ ਵੋਟਾਂ ਲੈਣੀਆਂ ਨੇ ਤਾਂ ਵੀ ਸਿੱਖਾਂ ਨੂੰ ਵਾਹ ਵਾਹ ਦਿੱਤੀ ਜਾਂਦੀ ਹੈ, ਬਾਅਦ ਦੇ ਵਿੱਚ ਫਿਰ ਇੱਕੋ ਲਖਤ ਆਪਣਾ ਥਾਪੜਾ ਆਪਣੇ ਪਿੱਠ ਤੋਂ ਚੱਕ ਲੈਂਦੇ ਨੇ। ਹੁਣ ਕਿਸ ਜਥੇਬੰਦੀਆਂ ਨੇ, ਹਾਲਾਂਕਿ ਕੁਛ ਜਥੇਬੰਦੀਆਂ ਨੇ ਇਹ ਵੀ ਕਿਹਾ ਕਿ ਅਸੀਂ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਅਸੀਂ ਉਸ ਭੈਣ ਦੇ ਨਾਲ ਖੜ੍ਹੇ ਹਾਂ, ਅਤੇ ਉਹਦੇ ਭਾਈ ਨੇ ਵੀ ਇਹ ਗੱਲ ਕਹੀ ਹੈ ਕਿ ਜੇ ਸਾਡੀ ਕੁੜੀ ਨੂੰ ਕੋਈ ਵੀ ਤੱਤੀ ਵਾਹ ਲੱਗਦੀ ਹੈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ।
ਬਿਲਕੁਲ ਜੀ। ਇੱਕ ਚੀਜ਼ ਇੱਥੇ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ ਜਿਹੜੀ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਸੋਚ ਹੈ ਨਾ,
ਹੂੰ
ਇਹ ਸਮੂਹਿਕ ਸੋਚ ਹੈ। ਇਹ ਕਈ ਵਾਰੀ ਲੱਗਦਾ ਕਿ ਬੀਜੇਪੀ ਦਾ ਏਜੰਡਾ ਹੈ
ਹੂੰ
ਜਾਂ ਕਿਸਾਨਾਂ ਨੂੰ ਬਦਨਾਮ ਕਰਨ ਵਾਲੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਜਦੋਂ ਕਿਸਾਨਾਂ ਦੇ ਵਿਰੁੱਧ ਜਾਂ ਸਿੱਖਾਂ ਦੇ ਵਿਰੁੱਧ ਕੋਈ ਵੀ ਬੀਜੇਪੀ ਦਾ ਨੇਤਾ ਬੋਲਦਾ ਤਾਂ ਭਾਵੇਂ ਸਾਡੇ ਸਥਾਨਕ ਨੇਤਾ ਨੇ, ਪੰਜਾਬ ਦੇ ਆਗੂ ਨੇ ਬੀਜੇਪੀ ਦੇ, ਉਹ ਵੀ ਸਾਡੇ ਹੱਕ 'ਚ ਨਹੀਂ ਬੋਲਦੇ।
ਹੂੰ
ਕਦੇ ਉਹਨਾਂ ਨੂੰ ਕੋਈ ਗਲਤ ਬੋਲਣ ਵਾਲੇ ਨੂੰ ਕਦੇ ਰੋਕ ਟੋਕ ਨਹੀਂ। ਇਹਦਾ ਮਤਲਬ ਇਹਨਾਂ ਦੇ ਏਜੰਡੇ 'ਚ ਹੈ ਸਾਰਾ ਕੁਛ ਵੀ ਇਹਨਾਂ ਨੂੰ ਬਦਨਾਮ ਕਰਨਾ।
ਹੂੰ ਸਿੱਖਾਂ ਨੂੰ ਬਦਨਾਮ ਕਰਦੇ ਨੇ, ਟਾਰਗੇਟ ਕਰਦੇ ਨੇ। ਅਤੇ ਹੁਣ ਸਾਡੀ ਭੈਣ ਨੂੰ ਉੱਥੇ ਦੇਖ ਕੇ ਉਹਦਾ ਕੌਰ ਨਾਮ ਪੜ੍ਹ ਕੇ ਵੀ ਇਹ ਕੁਲਵਿੰਦਰ ਕੌਰ ਹੈ, ਤਾਂ ਉਸ ਨੂੰ ਵੀ ਉਹਨੇ ਖਾਲਿਸਤਾਨੀ ਕਹਿ ਕੇ ਪੁਕਾਰਿਆ।
ਬਿਲਕੁਲ ਜੀ, ਹਾਲਾਂਕਿ ਉਹ ਆਪਣੀ ਡਿਊਟੀ ਕਰ ਰਹੀ ਸੀ ਔਰ ਵਧੀਆ ਢੰਗ ਨਾਲ ਕਰ ਰਹੀ ਸੀ, ਸਗੋਂ ਉਹਨੂੰ ਸ਼ਾਬਾਸ਼ ਮਿਲਣੀ ਚਾਹੀਦੀ ਸੀ। ਜੋ ਬਾਹਰ ਨਿਕਲ ਕੇ ਆਇਆ, ਉਹਦੇ ਅਫੀਸਰ ਨੇ ਕਿਹਾ, ਇਹ ਗੱਲ ਉੱਥੋਂ ਹੀ ਨਿਕਲ ਕੇ ਆਈ ਨਾ, ਉਹਦੇ ਅਫੀਸਰ ਨੇ ਕਿਹਾ ਕਿ ਇਹਨੂੰ ਖਾਲਿਸਤਾਨੀ ਕਹਿ ਕੇ, ਕੌਰ ਖਾਲਿਸਤਾਨੀ ਕਹਿ ਕੇ ਇਹਨੂੰ।
ਉਹਨਾਂ ਦੀ ਮਦਦ ਵੀ ਕੀਤੀ ਹੈ ਜੀ ਕਿ ਆਪਣੀ ਜਥੇਬੰਦੀਆਂ ਨੇ ਜਾਂ ਕਿਸੇ ਉਹਦੇ ਵੱਲੋਂ ਆਈ ਹੋਵੇ, ਕਿਸੇ ਸੰਸਥਾ ਵੱਲੋਂ ਉਹਨਾਂ ਨੂੰ ਮਦਦ ਆਈ ਹੋਵੇ, ਕਿਸੇ ਬਾਹਰੋਂ ਆਈ ਹੋਵੇ, ਤੁਹਾਨੂੰ ਪਤਾ ਇਸ ਬਾਰੇ?
ਹਾਂ, ਸੋਸ਼ਲ ਮੀਡੀਆ 'ਤੇ ਹੀ ਮੈਂ ਦੇਖਿਆ ਕਿ ਕਾਫੀ ਮਦਦ ਪੈਸੇ ਵੱਲੋਂ ਵੀ ਆਈ ਆ ਅਤੇ ਕਈ ਸੰਸਥਾਵਾਂ ਤਾਂ ਪਹੁੰਚ ਕੇ ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਵੀ ਕੀਤਾ।
ਅੱਛਾ ਜੀ। ਹੂੰ
ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨਾਂ ਦੇ ਪਰਿਵਾਰ ਨੂੰ ਸਰੋਪੇ ਦਿੱਤੇ ਆ।
ਕਿਤੇ ਨਾ ਕਿਤੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਬਿਆਨ ਆ ਚੁੱਕਿਆ ਉਹਨਾਂ ਦੇ ਪੱਖ ਵਿੱਚ ਕਿ ਅਸੀਂ ਆਪਣੀ ਧੀ ਦੇ ਜਿਹੜੀ ਇਹਨੇ ਕਾਰਵਾਈ ਕੀਤੀ ਹੈ, ਅਸੀਂ ਹੌਸਲਾ ਅਫਜ਼ਾਈ ਕਰਦੇ ਹਾਂ ਅਤੇ ਅਸੀਂ ਇਹਦੇ ਪਿੱਠ ਦੇ ਉੱਤੇ ਖੜ੍ਹੇ ਹਾਂ, ਅਤੇ ਉਹਨਾਂ ਦੀ ਜਥੇਬੰਦੀ ਵੱਲੋਂ ਬਿਆਨ ਵੀ ਆਇਆ।
ਬਿਲਕੁਲ, ਜਦੋਂ ਸਾਨੂੰ ਸਮੂਹਿਕ ਤੌਰ 'ਤੇ ਜਿਹੜਾ ਹੈਗਾ ਟਾਰਗੇਟ ਕੀਤਾ ਜਾਂਦਾ ਤਾਂ ਪੂਰੀ ਕੌਮ ਦਾ ਫਰਜ਼ ਹੈ ਉਹਨਾਂ ਦੇ ਨਾਲ ਖੜ੍ਹਨਾ। ਅਤੇ ਕੌਮ ਹੀ ਨਹੀਂ, ਕਿਸਾਨ, ਪੂਰੀ ਪੂਰੇ ਦੇਸ਼ ਦਾ ਕਿਸਾਨ ਅੱਜ ਖੜ੍ਹਾ। ਸਾਰੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਦੂਜੇ ਸੂਬਿਆਂ 'ਚੋਂ ਵੀ ਭੈਣ ਕੁਲਵਿੰਦਰ ਕੌਰ ਦੇ ਹੱਕ 'ਚ ਸਾਰੇ ਬਿਆਨ ਆ ਰਹੇ ਆ।
ਅਤੇ ਹੁਣ ਜਿਹੜੇ ਆਪਣੇ ਪੰਥਕ ਚਿਹਰੇ ਆਪਾਂ ਦੋ ਜਿਤਾਏ ਨੇ, ਲੱਗਦਾ ਆਪਣਾ ਕਿਸਾਨੀ ਜਾਂ ਆਪਣੇ ਸਿੱਖੀ ਬਾਰੇ ਉਹ ਗੱਲ ਕਰਨਗੇ ਅਤੇ ਆਪਣੇ ਮਸਲੇ ਉੱਥੇ ਚੱਕਣਗੇ? ਹੈ ਕੋਈ ਉਮੀਦ?
ਲੋਕਾਂ ਨੇ ਬੜੀਆਂ ਆਸਾਂ ਰੱਖ ਕੇ ਇਹਨਾਂ ਨੂੰ ਜਿਤਾਇਆ ਅਤੇ ਮੈਂ ਤਾਂ ਇਹੀ ਚਾਹੁੰਦਾ ਵੀ ਉਹਨਾਂ ਨੂੰ, ਵੀਰਾਂ ਨੂੰ ਉਹਨਾਂ ਦੀ ਆਸ 'ਤੇ ਪੂਰਾ ਉਤਰਨਾ ਚਾਹੀਦਾ ਅਤੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਕੌਮ ਦੀ ਜਿਹੜੀ ਆਵਾਜ਼ ਹੈ ਉਠਾਉਣੀ ਚਾਹੀਦੀ ਹੈ।
ਆਪਣੇ ਜਿਹੜੀ ਧਰਨੇ ਦੀ ਮੌਜੂਦਾ ਸਥਿਤੀ ਕੀ ਹੈ ਜੀ ਇਸ ਟਾਈਮ?
ਧਰਨੇ ਇਸ ਵੇਲੇ ਚੜ੍ਹਦੀ ਕਲਾ 'ਚ ਨੇ ਜੀ।
ਅੱਛਾ ਜੀ।
ਇਹ ਸ਼ੰਭੂ ਮੋਰਚਾ, ਡੱਬਵਾਲੀ ਮੋਰਚਾ ਅਤੇ ਖਨੌਰੀ ਮੋਰਚਾ ਆਪਣੇ ਪੰਜਾਬ 'ਚ ਲੱਗੇ ਨੇ। ਤਿੰਨਾਂ 'ਚ ਇਲੈਕਸ਼ਨ ਤੋਂ ਬਾਅਦ ਗਿਣਤੀ ਇੱਕਦਮ ਵਧੀ ਹੈ ਅਤੇ ਰਾਜਸਥਾਨ ਦੇ ਵਿੱਚ ਦੌਲਤਪੁਰਾ ਸੰਗਰੀਆ ਲੱਗਿਆ ਮੋਰਚਾ, ਉੱਥੇ ਵੀ ਇਲੈਕਸ਼ਨ ਤੋਂ ਬਾਅਦ ਜਿਹੜੀ ਗਿਣਤੀ ਵਧੀ ਹੈ ਔਰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਗਿਣਤੀ ਵਧੇਗੀ।
ਇਹ ਇਹ ਜਿਹੜੀ ਘਟਨਾ ਹੋਈ ਹੈ, ਇਹ ਆਪਣੀ ਜਿਹੜੀ ਕੁਲਵਿੰਦਰ ਕੌਰ ਨੇ ਜਿਹੜੀ ਹੁਣ ਮੌਕੇ 'ਤੇ ਜਵਾਬ ਦਿੱਤਾ, ਉਹਦੇ ਥੱਪੜ ਦਾ ਥੱਪੜ ਦਾ ਜਵਾਬ ਦਿੱਤਾ ਹੈ, ਅਤੇ ਇਸ ਨਾਲ ਆਪਣਾ ਕਿਸਾਨੀ ਧਰਨਾ ਵੀ ਦੁਨੀਆ ਦੇ ਵਿੱਚ ਦੁਬਾਰੇ ਪਤਾ ਲੱਗ ਗਿਆ ਕਿ ਇੱਕ ਕਿਸਾਨੀ ਧਰਨਾ, ਲੋਕ ਜਿਹੜੇ ਜਾਣਗੇ ਕਿ ਦੁਬਾਰੇ ਕਿਸਾਨ ਪ੍ਰੋਟੈਸਟ ਦੇ ਉੱਤੇ ਬੈਠੇ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਮੇਰਾ ਵਿਚਾਰ ਤੁਹਾਡੇ ਨਾਲੋਂ ਥੋੜ੍ਹਾ ਉਲਟਾ ਹੈ, ਕਿਉਂਕਿ ਦੁਨੀਆ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਚੁੱਕਿਆ।
ਨਹੀਂ, ਜਿਹੜੇ ਮੀਡੀਆ ਉਹ ਜ਼ਿਆਦਾਤਰ ਦਿਖਾ ਨਹੀਂ ਸੀ ਰਹੀ, ਪਰ ਜਿਹੜੀ ਕੱਲ੍ਹ ਘਟਨਾ ਹੋਈ ਹੈ ਉਹ ਹਰ ਇੱਕ ਮੀਡੀਆ ਦਿਖਾ ਰਿਹਾ।
ਹਾਂ, ਇਹ ਚੀਜ਼ ਤੁਹਾਡੀ, ਇਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਮੀਡੀਆ ਹੁਣ ਐਕਟਿਵ ਹੋਇਆ ਦਿਖਾਉਣ ਲਈ, ਦੁਬਾਰਾ ਐਕਟਿਵ ਹੋਇਆ।
ਹੂੰ ਹੂੰ ਦੁਬਾਰਾ ਐਕਟਿਵ ਹੋਇਆ ਕਿਸਾਨੀ। ਹਾਂਜੀ।
ਪਰ ਜਿਹੜੀ ਦੂਜੀ ਪਹਿਲਾਂ ਤੁਸੀਂ ਗੱਲ ਕੀਤੀ ਸੀ ਵੀ ਕਿ ਪੂਰੀ ਸੰਸਾਰ ਦੇ ਵਿੱਚ ਪਤਾ ਲੱਗਿਆ, ਉਹ ਪਹਿਲਾਂ ਤੋਂ ਪਤਾ ਹੈ।
ਹੂੰ
ਤੁਸੀਂ ਦੇਖੋ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਕਿੱਡੀ ਵੱਡੀ ਸੱਟ ਵੱਜੀ ਹੈ, ਕਿਉਂਕਿ ਜੇ ਭਾਵੇਂ ਇੱਥੇ ਮੀਡੀਆ ਘੱਟ ਦਿਖਾ ਰਿਹਾ ਸੀ, ਪੰਜਾਬ 'ਚ ਵੀ ਥੋੜ੍ਹੀ ਜਿਹੀ ਹਲਚਲ ਘੱਟ ਲੋਕਾਂ ਨੂੰ ਨਜ਼ਰ ਆਉਂਦੀ ਸੀ, ਲੱਗਦਾ ਸੀ ਵੀ ਸ਼ਾਇਦ ਮੋਰਚੇ ਪਹਿਲਾਂ ਜਿੰਨੇ ਕਾਮਯਾਬ ਨਹੀਂ, ਪਰ ਪੂਰੇ ਦੇਸ਼ ਨੇ ਇਹ ਚੀਜ਼ ਦੱਸਤੀ, ਇਹ ਸਾਰਿਆਂ ਦੇ ਸਾਹਮਣੇ ਹੈ।
ਹੂੰ
ਅਜੇ ਮਿਸ਼ਰਾ ਟੈਣੀ, ਉਹਨੂੰ ਉਹਦੀ ਕੀਤੀ ਦਾ ਫਲ ਭੁਗਤਾਇਆ ਅਤੇ ਹੋਰ ਵੀ ਜਿੱਥੇ ਜਿੱਥੇ ਖਾਸ ਕਰ ਸਾਡੇ ਉਹ ਬੇਟਾ ਸ਼ੁਭਕਰਨ ਦੇ ਕਲਸ਼ ਕਲਸ਼ ਯਾਤਰਾ ਗਈ ਹੈ, ਉਹਨਾਂ ਇਲਾਕਿਆਂ ਦੇ ਵਿੱਚ ਬੀਜੇ ਨੂੰ ਬੀਜੇਪੀ ਨੂੰ ਬਹੁਤ ਵੱਡੀ ਮਾਰ ਪਈ ਹੈ।
ਮੇਰੇ ਕਹਿਣ ਦਾ ਭਾਵ ਇਹ ਹੈ ਬਾਪੂ ਜੀ ਵੀ ਕਿਸਾਨੀ ਧਰਨਾ ਲੱਗਿਆ ਹੋਇਆ ਸੰਘਰਸ਼ 'ਚ ਨੇ, ਉਹ ਸਾਰਾ ਹਰ ਇੱਕ ਨੂੰ ਪਤਾ ਹੈ, ਪਰ ਜਿਹੜੇ ਦੂਸਰੇ ਚੈਨਲ ਸੀ, ਜਿਨ੍ਹਾਂ ਨੂੰ ਆਪਾਂ ਗੋਦੀ ਮੀਡੀਆ ਦੇ ਚੈਨਲ ਕਹਿ ਦਈਏ ਜਾਂ ਜਿਹੜੇ ਇੰਟਰਨੈਸ਼ਨਲ ਚੈਨਲ ਨੇ, ਉਹ ਕਿਤੇ ਨਾ ਕਿਤੇ ਢਾਹ ਲਾ ਰਹੇ ਨੇ ਆਪਣੇ ਨੂੰ, ਕਿਤੇ ਨਾ ਕਿਤੇ ਇਹ ਦਿਖਾ ਰਹੇ ਨੇ ਕਿ ਧਰਨਾ ਕਿਤੇ ਨਾ ਬਾਹਰ ਜਾ ਕੇ ਵੀ ਖਿੰਡ ਗਿਆ, ਇਹ ਹੋ ਗਿਆ। ਪਰ ਪਤਾ ਹੁਣ ਆਮ ਲੋਕਲ ਚੈਨਲ ਤਾਂ ਦਿਖਾਏ ਰਹੇ ਸੀ ਵੀ ਹਾਂ ਬਾਈ ਚੈਨਲ ਦਿਖਾ ਰਹੇ ਸੀ ਵੀ ਧਰਨਾ ਚੜ੍ਹਦੀ ਕਲਾ ਦੇ ਵਿੱਚ ਹੈ, ਅਤੇ ਦੁਬਾਰਾ ਇੱਕ ਵਾਰ ਫੇਰ ਕੁਲਵਿੰਦਰ ਕੌਰ ਨੇ ਇਹ ਧਰਨਾ ਉਭਾਰਤਾ।
ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਸਾਡੇ ਜਿਹੜੇ ਲੋਕਲ ਚੈਨਲ ਹੈ, ਤੁਹਾਡੇ ਵਰਗੇ ਵੀ ਪੱਤਰਕਾਰ ਜਿਹੜੇ ਇਮਾਨਦਾਰ ਲੋਕ ਨੇ, ਉਹ ਬਿਲਕੁਲ ਉਸੇ ਤਰ੍ਹਾਂ ਕਵਰ ਕਰ ਰਹੇ ਸੀ, ਦਿਖਾ ਰਹੇ ਸੀ। ਪਰ ਜਿਹੜਾ ਵਿਕਾਊ ਮੀਡੀਆ, ਗੋਦੀ ਮੀਡੀਆ ਜਿਹਨੂੰ ਆਪਾਂ ਕਹਿੰਦੇ ਆ, ਉਹ ਇਸ ਤੋਂ ਆਪਣਾ ਪਾਸਾ ਵੱਟੀ ਬੈਠਾ ਸੀ, ਜਾਂ ਜੇ ਕੋਈ ਕਰਦਾ ਸੀ ਤਾਂ ਇਹ ਤੋਂ ਉਲਟੇ ਟਿੱਪਣੀ ਕਰਦੇ ਸੀ।
ਜਦੋਂ ਵੀ ਕਿਸਾਨਾਂ ਦੇ ਨਾਲ ਕੋਈ ਘਟਨਾ ਹੁੰਦੀ ਹੈ ਜਾਂ ਕਿਸਾਨੀ ਅੰਦੋਲਨ ਦੇ ਨਾਲ ਜਾਂ ਕਿਸਾਨੀ ਨਾਲ ਜੁੜਿਆ ਹੋਇਆ ਕੋਈ ਮਸਲਾ ਆਉਂਦਾ, ਤਾਂ ਸਾਡਾ ਚੈਨਲ ਹਮੇਸ਼ਾ ਪਿੱਠ ਲਾ ਕੇ ਉਹਨਾਂ ਦੇ ਨਾਲ ਥਾਪੜਾ ਲਾ ਕੇ ਖੜ੍ਹਾ ਹੁੰਦਾ, ਹਮੇਸ਼ਾ ਪਿੱਠ ਨਾਲ ਪਿੱਠ ਜੋੜ ਕੇ ਖੜ੍ਹਦਾ, ਹਮੇਸ਼ਾ ਹਿੱਕ ਨਾਲ ਹਿੱਕ ਡਾਹ ਕੇ ਖੜ੍ਹਦਾ, ਕਦੇ ਨਹੀਂ ਭੱਜਿਆ। ਅਤੇ ਤੁਹਾਨੂੰ ਇਸੇ ਤਰ੍ਹਾਂ ਹੋਰ ਵੀ ਅਸੀਂ ਦਿਖਾਉਂਦੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।